ਇਹਨੇ ਤਾਂ ਬਾਈ ਬਾਹਲਾ ਤੰਗ ਕੀਤਾ ਯਾਰ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਕਰਦੇ ਸੀ ਆਪਣੇ ਪਿੰਡ ਖੋਖਰ ਪ੍ਰੈਗਨੈਂਸੀ ਟੈਸਟ। ਇਹ ਹੈਗਾ ਜਿਹੜਾ ਆਪਣਾ ਪ੍ਰੋਮਪੈਡ ਕੰਪਨੀ ਦੀ ਕਿੱਟ ਆਉਂਦੀ ਹੈ ਨਾ, ਟੈਸਟ ਕਿੱਟ, ਜਿਹੜੀ ਆਪਣੀ ਪ੍ਰੈਗਨੈਂਸੀ ਟੈਸਟ ਕਿੱਟ ਗੱਭਣ ਚੈੱਕ ਕਰਨ ਵਾਸਤੇ, ਉਹਦੇ ਨਾਲ ਕੀਤੀ ਆਪਾਂ। ਇਹਦੇ ਉਹਦੇ ਵਿੱਚੋਂ ਸਮਾਨ ਸਮੂਨ ਨਿਕਲਦਾ ਜਿਹੜਾ ਮਤਲਬ ਕਿ ਆਪਣਾ ਸੂਈ, ਸਿਰੰਜ ਜਾਂ ਕੈਮੀਕਲ ਜਾਂ ਪੈਡ ਵਗੈਰਾ। ਤੇ ਇਹਦਾ ਆਪਾਂ ਬਲੱਡ ਲਿਆ ਸੀ ਕੰਨ ਤੋਂ। ਕੰਨ ਤੋਂ ਥੋੜਾ ਜਿਹਾ ਬਲੱਡ ਲੈਣਾ ਸੌਖਾ ਹੋ ਜਾਂਦਾ, ਕਿਉਂਕਿ ਕਈ ਵਾਰੀ ਬੰਦਾ ਇਕੱਲਾ ਹੋਵੇ ਜਾਂ ਕਿਵੇਂ ਵੀ ਬੰਨ ਕੇ ਕੰਨ ਤੋਂ ਬਲੱਡ ਲਿਆ ਜਾਂਦਾ। ਪਰ ਇਹਨੇ ਤੰਗ ਬਹੁਤ ਕੀਤਾ, ਕਿਉਂਕਿ ਸਾਡੇ ਤੋਂ ਪਹਿਲਾਂ ਚੰਗੀ ਤਰ੍ਹਾਂ ਬੰਨੀ ਨਹੀਂ ਗਈ ਸੀਗੀ। ਤੇ ਉਸ ਤੋਂ ਬਾਅਦ ਆਪਾਂ ਇਹ ਯੂਨਿਟ 'ਚ ਪਾ ਕੇ ਬਲੱਡ ਤੇ ਪੈਡ ਉਹਨੂੰ ਓਪਨ ਕੀਤਾ ਸੀਗਾ। ਤੇ ਇਹਦੇ ਇਹਦੇ ਵਿੱਚੋਂ ਨਾ ਜਿਹੜਾ ਡ੍ਰੌਪਰ ਨਿਕਲਦਾ ਹੁੰਦਾ, ਇਹਦੇ ਟੱਕ ਬਣੇ ਹੁੰਦੇ ਆ ਪੂਰੇ ਪ੍ਰੋਪਰ, ਉਸ ਤੱਕ ਆਪਾਂ ਬਲੱਡ ਫੁੱਲ ਭਰ ਲੈਣਾ ਤੇ ਇਹਦੇ ਵਿੱਚ ਹਵਾ ਨਹੀਂ ਰਹਿਣ ਦੇਣੀ ਆਪਾਂ। ਜਿਹੜਾ ਇਹਦਾ ਰਿਜ਼ਲਟ ਹੈ ਸੌ ਪਰਸੈਂਟ ਕਲੀਅਰ ਆਉਂਦਾ ਵੀ ਇਹ ਨਹੀਂਗਾ ਜੇ ਗੱਭਣਾ ਤਾਂ ਗੱਭਣ ਆਊ, ਜੇ ਖਾਲੀ ਹੈ ਤਾਂ ਖਾਲੀ ਆਊਗਾ। ਤੇ ਇੱਥੇ ਮੇਰੇ ਤੋਂ ਨਾ ਇੱਕ ਬੂੰਦ ਬਾਹਰ ਡਿੱਗ ਗਈ ਸੀਗੀ, ਤਾਂ ਕਰਕੇ ਫਿਰ ਮੈਨੂੰ ਚਾਰ ਬੂੰਦਾਂ ਪਾਉਣੀਆਂ ਪਈਆਂ ਇਹਦੇ ਵਿੱਚ। ਤੇ ਆਪਾਂ ਇਹ ਬਲੱਡ ਦੀਆਂ ਚਾਰ ਬੂੰਦਾਂ ਪਾ ਕੇ ਨਾਲ ਇਹਦੇ ਇੱਕ ਕੈਮੀਕਲ ਦਿੱਤਾ ਜਾਂਦਾ, ਜਿਹੜਾ ਉਹ ਨੀਲੇ ਢੱਕਣ ਵਾਲੀ ਸ਼ੀਸ਼ੀ ਪਈ ਆ। ਤੇ ਇਹਦੇ ਵਿੱਚ ਵੀ ਹਵਾ ਹਵਾ ਜੀ ਹੁੰਦੀ ਆ, ਤੇ ਉਹਨੂੰ ਮਤਲਬ ਕਿ ਥੋੜਾ ਕੱਢ ਲੈਣਾ, ਕਲੀਅਰ ਕਰ ਲੈਣਾ। ਫਿਰ ਆਪਾਂ ਇਹਦੀਆਂ ਤਿੰਨ ਬੂੰਦਾਂ ਪਾਉਣੀਆਂ। ਰਿਜ਼ਲਟ ਮੈਂ ਕਾਫੀ ਵਰਤ ਤੇ ਇਹ, ਤੇ ਮੈਨੂੰ ਰਿਜ਼ਲਟ ਵਧੀਆ ਹੀ ਮਿਲੇ ਆ। ਬਾਅਦ ਚੋਂ ਹੱਥ ਨਾਲ ਵੀ ਚੈੱਕ ਕਰਤੀਆਂ ਤੇ ਕਲੀਅਰ ਆਉਂਦੇ ਆ ਰਿਜ਼ਲਟ। ਤੇ ਬਾਕੀ ਤੀਹ ਦਿਨਾਂ ਦੇ ਵਿੱਚ ਵਿੱਚ ਆਪਾਂ ਚੈੱਕ ਕਰ ਸਕਦੇ ਆ, ਜ਼ਿਆਦਾ ਟਾਈਮ ਨਹੀਂ ਖਰਾਬ ਹੁੰਦਾ ਆਪਣਾ। ਇੱਥੇ ਰਿਜ਼ਲਟ ਆਇਆ, ਪੋਜ਼ਿਟਿਵ ਰਿਜ਼ਲਟ ਹੈ, ਗੱਭਣ ਸੀਗੀ, ਇਹਦੀ ਟੀ ਵੀ ਕਲੀਅਰ ਦਿਸਣ ਲੱਗ ਗਈ। ਧੰਨਵਾਦ ਜੀ।